ਨਵਾਂਸ਼ਹਿਰ ਜ਼ਿਲ੍ਹੇ ਦੀ asron ਚੌਂਕੀ ਤੇ ਪਿਛਲੇ ਦਿਨੀ ਹੋਏ ਗ੍ਰਨੇਡ ਹਮਲੇ ਵਿੱਚ ਪੁਲਿਸ ਨੇ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਵੱਲੋਂ ਇਹਨਾਂ ਜਿਹੜੇ ਫੜੇ ਗਏ ਆਰੋਪੀ ਆ, ਇਹਨਾਂ ਤੋਂ ਦੋ ਪਿਸਟਲ ਤੇ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਇਹ ਜਿਹੜੇ ਆਰੋਪੀ ਆ, ਨਵਾਂ ਸ਼ਹਿਰ ਜ਼ਿਲ੍ਹੇ ਦੇ ਕਸਬਾ Rahon ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਪਹਿਚਾਣ ਜੁਗਪ੍ਰੀਤ, ਜਸਕਰਨ ਅਤੇ ਹਰਜੋਤ ਸਿੰਘ ਦੇ ਨਾਮ ਤੇ ਤੌਰ ਤੇ ਹੋਈ ਹੈ। ਡੀਜੀਪੀ ਪੰਜਾਬ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਇਹ ਜਿਹੜੇ ਆਰੋਪੀ ਆ, ਇਹਨਾਂ ਵੱਲੋਂ ਖਾਲਿਸਤਾਨ ਜਿੰਦਾਬਾਦ ਫੋਰਸ ਦੇ ਨੈਟਵਰਕ ਦੇ ਨਾਲ ਕੰਮ ਕਰਦੇ ਹੋਏ asron ਚੌਂਕੀ ਦੇ ਉੱਤੇ ਗ੍ਰਨੇਡ ਹਮਲਾ ਜਿਹੜਾ ਆ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਤੇ ਉਸ ਹਮਲੇ ਦੇ ਵਿੱਚ ਇਹ ਕਿਸਮਤ ਚੰਗੀ ਰਹੀ ਸੀਗੀ ਕਿ ਜਿਹੜਾ ਇਹ ਗ੍ਰਨੇਡ ਆ ਇਹ ਨਹੀਂ ਫਟਿਆ ਸੀ ਤੇ ਪੁਲਿਸ ਨੇ ਸਮਾਂ ਰਹਿੰਦੇ ਹੀ ਇਹ ਜਿਹੜਾ ਗ੍ਰਨੇਡ ਆ ਇਹਨੂੰ ਆਪਣੇ ਕਬਜ਼ੇ 'ਚ ਲੈ ਕੇ ਤੇ ਇਹਨੂੰ ਡਿਫਿਊਜ਼ ਕਰ ਦਿੱਤਾ ਸੀ। ਪੁਲਿਸ ਦੀ ਜਿਹੜੀ ਅਫੀਸ਼ੀਅਲ ਤੋਂ ਜਾਣਕਾਰੀ ਮਿਲੀ ਆ, ਉਸ ਤਹਿਤ ਇਹਨਾਂ ਆਰੋਪੀਆਂ ਨੂੰ ਪਿਛਲੇ ਸਮੇਂ ਦੇ ਵਿੱਚ ਅਲੱਗ-ਅਲੱਗ ਟਾਈਮ ਦੇ ਵਿੱਚ ਕਰੀਬ 4.5 ਲੱਖ ਰੁਪਏ ਦੀ ਫੰਡਿੰਗ ਹੋਈ ਸੀ, ਜੋ ਕਿ ਵਿਦੇਸ਼ ਤੋਂ ਫੰਡਿੰਗ ਹੋਈ ਦੱਸੀ ਜਾ ਰਹੀ ਆ। ਦੱਸ ਦਈਏ ਕਿ ਨਵਾਂ ਸ਼ਹਿਰ ਦੇ asron ਚੌਂਕੀ ਤੇ 2 ਦਸੰਬਰ ਨੂੰ ਗ੍ਰਨੇਡ ਹਮਲਾ ਜਿਹੜਾ ਹੋਇਆ ਸੀ, ਉਸ ਸਮੇਂ ਕਰੀਬ ਸਵੇਰੇ 5, 5:30 ਵਜੇ ਪੁਲਿਸ ਮੁਲਾਜ਼ਮ ਵੱਲੋਂ ਜਿਹੜਾ ਆ ਚੌਂਕੀ ਦੇ ਵਿੱਚ ਗ੍ਰਨੇਡ ਡਿੱਗਿਆ ਮਿਲਿਆ ਸੀ, ਜਿਸ ਤੋਂ ਬਾਅਦ ਨਵਾਂ ਸ਼ਹਿਰ ਦੇ ਵਿੱਚ ਹਫੜਾ ਦਫੜੀ ਮਚ ਗਈ ਸੀ ਤੇ ਮੌਕੇ ਤੇ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਜਿਹੜੀਆਂ ਪਹੁੰਚ ਗਈਆਂ ਸੀ। ਉਹਨਾਂ ਵੱਲੋਂ ਜਿਹੜਾ ਆ ਇਸ ਗ੍ਰਨੇਡ ਨੂੰ ਡਿਫਿਊਜ਼ ਕਰ ਦਿੱਤਾ ਗਿਆ। ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਉਸ ਦਿਨ ਦੀ ਵੀਡੀਓ ਆ ਜਿਸ ਦਿਨ ਜਿਹੜਾ ਗ੍ਰਨੇਡ ਹਮਲਾ ਹੋਇਆ ਸੀ। ਇਹ ਜਿਹੜੀ ਸਾਰੀ ਜਾਣਕਾਰੀ ਹੈ ਡੀਜੀਪੀ punjabpolice ਦੀ ਜਿਹੜੀ ਆ ਟਵੀਟ ਦੇ ਉੱਤੇ ਸਾਂਝੀ ਕੀਤੀ ਗਈ ਆ। ਨਵਾਂ ਸ਼ਹਿਰ ਪੁਲਿਸ ਨੇ ਜਿਹੜੀ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਦੇ ਨਾਲ ਰਲ ਕੇ ਇਹਨਾਂ ਤਿੰਨਾਂ ਆਰੋਪੀਆਂ ਨੂੰ ਜਿਹੜਾ ਆ ਗ੍ਰਿਫਤਾਰ ਕੀਤਾ ਗਿਆ ਆ। ਇਹ ਨਵਾਂ ਸ਼ਹਿਰ ਦੀ ਜਿਹੜੀ ਆ ਟੀਮ ਦੀ ਉਪਲਬਧੀ ਦੱਸੀ ਜਾ ਸਕਦੀ ਆ। ਨਵਾਂ ਸ਼ਹਿਰ ਪੁਲਿਸ ਦੀ ਜਿਹੜੀ ਇਹ ਟੀਮ, ਤੁਸੀਂ ਆ ਉਸ ਦਿਨ ਦੀਆਂ ਵੀਡੀਓ ਸਾਰੀਆਂ ਦੇਖ ਰਹੇ ਹੋ।